ਇਹਨੇ ਮੈਨੂੰ ਗੇੜੇ ਤੇ ਦੇ ਲਿਆ ਤੇ ਤੁਸੀਂ ਤੇ ਕਿਹੜੇ ਬਾਗ ਦੀ ਮੂਲੀ ਹੋ? ਠੀਕ ਹੈ ਨਾ? ਇਹ ਭੈੜੀ ਆ। ਮਾਤਾ, ਮੇਰੀ ਗੱਲ ਧਿਆਨ ਤੇ ਪੈਂਦੀ ਆ? ਮਾਤਾ, ਤੇਰਾ ਪੁੱਛ ਲੈਣ ਦਾ ਤਾਂ ਫਾਇਦਾ ਹੈ ਜੇ ਤੂੰ ਮੇਰੀ ਗੱਲ ਮੰਨੇ। ਹੈਂ? ਜਿਹੜੇ ਹੱਥਾਂ ਨਾਲ ਸੇਵਾ ਬੰਦ ਕੀਤੀ ਹੈ ਤੇ ਉਸੇ ਹੱਥਾਂ ਨਾਲ ਸੇਵਾ ਚਾਲੂ ਕਰ ਲੈ। ਸੋ ਭੂਤਾਂ ਦੀ ਭੂਤਨੀ ਆ ਇਹ। ਲੱਗੀ ਸਮਝ? ਅੱਜ ਤਾਂ ਬਹੁਤ ਕੁਛ ਕਰ ਦੂ ਇਹ। ਹੈਂ? ਮੈਂ ਤੈਨੂੰ ਤਾਂ ਗੱਲ ਦੱਸਤੀ ਬੀਬੀ ਜਿਹੜੀ, ਇਹ ਤਾਂ ਚੇਲਿਆਂ ਨੂੰ ਆਣੀ ਪਾ ਲੈਂਦੀ ਆ ਇਹ। ਮਾਤਾ ਸੁਰਿਆ ਮਾਤਾ ਪੱਠੇ ਖਾ ਖਾ ਕੇ ਮੁੱਕਰਦੇ, ਤੁਸੀਂ ਮੁੱਕਰ ਜਾਂਦੇ ਮਾਤਾ ਤਾਂ ਮਾਤਾ ਨਹੀਂ ਮੁੱਕਰਦੀ। ਕਰਜ਼ਦਾਰ ਤੁਸੀਂ ਹੋ ਮਾਤਾ ਦੇ। ਕਹਿੰਦਾ ਮੱਥਾ ਟੇਕਣ ਵਾਲਾ ਆਵੇ ਤਾਂ ਫਕੀਰ ਕੀ ਕਰੇ? ਠੀਕ ਹੈ ਨਾ? ਗਲਤੀ ਮਾਈ ਤੁਹਾਡੇ ਚ ਹੈ, ਗਲਤੀ ਤੁਹਾਡੇ ਚ ਹੈ, ਚੋਰ ਤੁਸੀਂ ਹੋ। ਠੀਕ ਹੈ ਨਾ? ਮੈਂ ਤੈਨੂੰ ਗੱਲ ਦੱਸਤੀ ਮਾਈ, ਇਹਦੀ ਸੇਵਾ ਕਰ ਲੈ ਚੱਲ। ਉਸੇ ਤਰ੍ਹਾਂ ਪੀਰ ਦੀ ਸੇਵਾ ਚਾਲੂ ਕਰ ਲਾ, ਮਾਈ ਦੀ ਸੇਵਾ ਚਾਲੂ ਕਰ ਲਾ, ਕਹਿੰਦਾ ਧਰ ਧਰ ਭੁੱਲੇਂਗੀ। ਜਿਹੜੇ ਪੈਰੀਂ ਵਾਪਸ ਗਈ ਹੈ ਨਾ, ਉਸੇ ਪੈਰੀਂ ਵਾਪਸ ਆਊਗੀ। ਜੇ ਨਾ ਵੀ ਕੌਣ ਨਾ ਜਾਣੇ। ਠੀਕ ਹੈ? ਗੱਲ ਜੱਚਦੀ ਹੈ ਮੇਰੀ? ਜੱਚਦੀ ਹੈ? ਐਂ ਕਰ, ਟੇਕ ਸੱਜਣ ਮਾਤਾ ਦੇ ਪਿੱਛੇ ਹੋ ਕੇ ਬਹਿ ਜਾ। ਐ ਤੋਂ ਬਾਅਦ ਪੁੱਛ ਲੈਣ ਦੀ ਤੈਨੂੰ ਲੋੜ ਨਹੀਂ। ਠੀਕ ਹੈ ਨਾ? ਜੇ ਅੱਜ ਪੁੱਛ ਲਿੱਤੀ ਹੈ, ਆ ਕਰਾਈ ਲਾ। ਜੇ ਅੱਜ ਪੁੱਛ ਲਿੱਤੀ ਹੈ ਨਾ, ਤੈਨੂੰ ਰਸਤੇ 'ਤੇ ਐ ਨਾ ਕਹੀਂ ਬਾਬਾ ਉਂਝ ਹੀ ਕੌਲਾ ਦਾ ਸਿਰ ਮਾਰ ਕੇ ਤੇ ਕਹਿੰਦਾ ਮੇਰੇ ਚ ਕਾਲੀ ਮਾਤਾ ਕੀ ਫਿਰਦੇ ਬਾਬਾ ਆ ਗਿਆ। ਨਹੀਂ, ਜਿਹੜੀ ਗੱਲ ਕਹਿਤੀ ਬੀਬੀ ਉਹ ਸੱਚ ਹੋਊਗੀ। ਜੈਸ ਹੱਥ ਨਾਲ ਸੇਵਾ ਬੰਦ ਕੀਤੀ, ਉਸੇ ਹੱਥ ਨਾਲ ਸੇਵਾ ਲਾ ਦੇ। ਆਵੇ ਬਾਬੇ ਬੈਠੇ ਜੋਤਾਂ ਲਾਉਣ ਨੂੰ। ਠੀਕ ਹੈ? ਚਿਰਾਗ ਲਵਾ ਪੀਰ ਦੇ, ਮਾਤਾ ਦੇ ਘਰ ਸੇਵਾ ਚਾਲੂ। ਧੁਰ ਪਟਿਆਲੇ ਜਾ ਕੇ ਗਲਤੀ ਬਖਸ਼ਾ ਕੇ ਆ ਮਾਤਾ ਤੋਂ, ਨਾਲੇ ਲੈ ਕੇ ਜਾ ਤੇਰੇ ਲੰਗੜੂ ਨੂੰ। ਠੀਕ ਹੈ? ਟੇਕ ਮੱਥਾ। ਐਨ ਵੀ ਅਕਲ ਬੁੱਧੀ ਆਵੇ, ਸੁਰਤੀ ਦੇਵੇ ਮਾਤਾ।
ਤਾਰੇ ਗਿਣੀ ਗਿਣੀ ਰਾਤ ਲੰਘਾਏ ਵੇ, ਆਵੇ ਤੇਰੀ ਜਾਨੀ ਮੌਤ ਤਾਰੇ ਗਿਣੀ ਗਿਣੀ ਰਾਤ ਲੰਘਾਵਾਂ ਵੇ, ਆਵੇ ਤੇਰੀ ਯਾਦ ਬਾਬਲਾ, ਹਾਏ, ਆਵੇ ਤੇਰੀ ਯਾਦ ਬਾਬਲਾ, ਹਾਏ, ਆਵੇ ਤੇਰੀ ਯਾਦ ਫਕਰਾ।
ਪੈ ਗਿਆ ਵਿਛੋੜਾ ਯਾਰ ਦੀ ਵੇ, ਮੁੱਠੀ ਵਿੱਚ ਜਾਨ ਵੇ।
ਓ ਪੈ ਗਿਆ ਵਿਛੋੜਾ ਯਾਰ ਦੀ, ਮੁੱਠੀ ਵਿੱਚ ਜਾਨ ਵੇ। ਪੈ ਗਿਆ ਵਿਛੋੜਾ ਆ ਗਈ, ਮੁੱਠੀ ਵਿੱਚ ਜਾਨ ਵੇ। ਪੈ ਗਿਆ ਵਿਛੋੜਾ ਆ ਗਈ, ਮੁੱਠੀ ਵਿੱਚ ਜਾਨ ਵੇ। ਤਾਰੇ ਗਿਣੀ ਗਿਣੀ ਰਾਤ ਲੰਘਾਵਾਂ ਵੇ, ਆਵੇ ਤੇਰੀ ਯਾਦ ਬਾਬਲਾ। ਤਾਰੇ ਗਿਣੀ ਗਿਣੀ ਰਾਤ ਲੰਘਾਵਾਂ ਵੇ, ਆ ਗਈ ਤੇਰੀ ਯਾਦ ਫਕਰਾ। ਕੀਤੇ ਟੱਕਰੇ ਦਾ ਹਾਲ ਸੁਣਾਈਏ ਵੇ, ਆਵੇ ਤੇਰੀ ਯਾਦ ਬਾਬਲਾ। ਓ ਆਵੇ ਤੇਰੀ ਯਾਦ ਫਕਰਾ।